ਵਾਹਿਗੁਰੂ ਜੀ ਕਾ khalsa ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਵਿਚਾਰ ਅਸੀਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਸਰਦਾਰ ਤਰਲੋਚਨ ਸਿੰਘ ਜੀ ਦੀਪਾਲਪੁਰ ਤਿਨਾਂ ਦੀ ਲਿਖੀ ਹੋਈ ਪੁਸਤਕ ਪੜ੍ਹਿਆ, ਸੁਣਿਆ ਤੇ ਦੇਖਿਆ, ਜਿਸ ਵਿੱਚ ਉਹਨਾਂ ਨੇ ਜੱਥੇਦਾਰ ਘੁਮੱਕੜ ਸਿੰਘ ਦੀ ਆਤਮਿਕ ਬਿਆਨੀ ਸਿਰਲੇਖ ਲਿਖਿਆ ਹੈ। ਅਕਸਰ ਹੀ ਮੇਰੇ ਤੇ ਸਵਾਲ ਕੀਤਾ ਜਾਂਦਾ ਹੈ ਕਿ ਮੈਨੂੰ ਇਹ ਅਜੀਬੋ ਜਿਹੇ ਨਾਂ ਤੋਂ ਖਿਝ ਕਿਉਂ ਨਹੀਂ ਆਉਂਦੀ। ਅੱਗਿਓਂ ਮੇਰਾ ਜਵਾਬ ਜਲੇਬੀ ਵਰਗਾ ਸਪਸ਼ਟ ਹੁੰਦਾ ਹੈ ਕਿ ਜੱਥੇਦਾਰ ਘੁਮੱਕੜ ਘੁਮੱਕੜ ਸਿੰਘ ਜੰਮਿਆ ਪਲਿਆ ਕਿਤੇ, ਖਿੱਚ ਧੂਹ ਕੇ ਪੜ੍ਹਾਈ ਕਿਤੇ ਕੀਤੀ, ਮੈਂ ਹਰ ਖੇਤਰ ਵਿੱਚ ਹੱਥ ਅਜਮਾਉਂਦਿਆਂ ਹੋਇਆਂ ਬਹਿ ਜਾ ਬਹਿ ਜਾ ਕਰਾਤੀ। ਜੇ ਇੰਨੀ ਖਾਕ ਛਾਣਨ ਪਿੱਛੋਂ ਵੀ ਪੱਤਰਕਾਰ ਭਰਾਵਾਂ ਨੇ ਪਿਆਰ ਨਾਲ ਮੇਰਾ ਨਾਮ ਸਰਦਾਰ ਘੁਮੱਕੜ ਸਿੰਘ ਦੋ ਜਹਾਨੀ ਮੇਰੇ ਨਾਮ ਦੀਆਂ ਧੁੰਮਾਂ ਪਾ ਦਿੱਤੀਆਂ ਹਨ, ਤਾਂ ਇਹਦੇ ਵਿੱਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੈ? ਮੇਰਾ ਤਾਂ ਇਹ ਮੰਨਣਾ ਹੈ ਕਿ ਪਿਛਲੇ ਸਮਿਆਂ ਵਿੱਚ ਕਹਾਵਤ ਪ੍ਰਸਿੱਧ ਸੀ, ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ। ਅਜੋਕੇ ਯੁੱਗ ਵਿੱਚ ਇਸ ਨੂੰ ਇੰਜ ਕਿਹਾ ਜਾਣਾ ਚਾਹੀਦਾ ਹੈ, ਗੁਰੂ ਬਿਨਾਂ ਗਤ ਨਹੀਂ, ਪੱਤਰਕਾਰਾਂ ਬਿਨਾਂ ਪਤ ਨਹੀਂ। ਦੇਖੋ ਤਾਂ ਦੋ ਖੇਤ ਮੂਲੀਆਂ ਬੀਜਣ ਵਾਲੇ ਨੂੰ ਪੱਤਰਕਾਰ ਭਾਈਚਾਰਾ ਉੱਠ ਕੇ ਮੂਲੀਆਂ ਦਾ ਬਾਦਸ਼ਾਹ ਕਹਿਣ ਲੱਗ ਪੈਂਦਾ ਹੈ, ਲਸਣ ਬੀਜਣ ਵਾਲੇ ਨੂੰ ਲਸਣ ਦਾ ਬਾਦਸ਼ਾਹ, ਕਿਸੇ ਨੂੰ ਧਨੀਏ ਦਾ ਬਾਦਸ਼ਾਹ, ਕਿਸੇ ਨੂੰ ਝੋਟਿਆਂ ਦਾ ਬਾਦਸ਼ਾਹ ਬਣਾ ਦਿੰਦੇ ਹਨ। ਮੈਂ ਤਾਂ ਹਰੇਕ ਨੂੰ ਇਹੀ ਉਪਦੇਸ਼ ਦਿੰਦਾ ਰਹਿੰਦਾ ਹਾਂ, ਭਰਾਵੋ, ਪੱਤਰਕਾਰਾਂ ਦੀ ਮਿਹਰ ਦੇ ਪਾਤਰ ਬਣਨ ਦੀ ਤਰੀ ਤਕਨੀਕ ਜ਼ਰੂਰ ਸਿੱਖ ਲਵੋ। ਜੋ ਆਪਣੀ ਆਇਡੈਂਟੀਟੀ ਬਣਾਉਣੀ ਹੈ, ਹੱਥ ਕੰਗਣ ਨੂੰ ਆਰਸੀ ਕੀ। ਆਹ ਤੁਹਾਡੇ ਸਾਹਮਣੇ ਹੀ ਹੈ, ਕੋਈ ਪੰਜਾਬੀ ਅਖਬਾਰ ਚੁੱਕੋ, ਯਾਰਾਂ ਦੀ ਫੋਟੋ ਜ਼ਰੂਰ ਛਪੀ ਹੋਵੇਗੀ। ਇਹ ਮੇਰੀ ਹਰ ਦਿਲ ਅਜੀਜ਼ੀ ਦਾ ਸਦਕਾ ਹੈ ਕਿ ਮੈਂ ਜਗਦੰਬੇ ਮਾਂ ਦੇ ਜਗਰਾਤੇ ਦਾ ਉਦਾ ਉਦਘਾਟਨ ਕਰ ਰਿਹਾ ਹੁੰਦਾ ਹਾਂ, ਕਿਤੇ ਗੁਰੂ ਘਰ ਦਾ ਉਦਘਾਟਨ ਕਰ ਰਿਹਾ ਹੁੰਦਾ ਹਾਂ, ਕੋਈ ਕਾਂਗਰਸੀ, ਜਨਸੰਘੀ, ਕਾਮਰੇਡ, ਅਕਾਲੀ, ਬਹੁਜਨ ਸਮਾਜ ਪਾਰਟੀ ਦਾ ਆਗੂ ਆਇਆ ਹੋਵੇ, ਹਰ ਸਮਾਗਮ ਵਿੱਚ ਮੇਰੀ ਹਾਜ਼ਰੀ ਯਕੀਨੀ ਹੁੰਦੀ ਹੈ। ਕਿਤੇ ਖਾਲਿਸਤਾਨ ਦੀ ਨਾਅਰੇਬਾਜ਼ੀ, ਕੋਈ ਗਾਉਣ ਵਾਲੀ, ਕੋਈ ਨਚਾਰ ਆਈ ਹੋਵੇ, ਆਪਾਂ ਹਰ ਥਾਂ ਜਾ ਗੱਜੀਦਾ ਹੈ।
ਕਿੱਲੇ 'ਤੇ ਬੰਨ੍ਹੀ ਹੋਈ ਮੱਝ ਵਾਂਗ ਕਿਸੇ ਇੱਕ ਸਿਧਾਂਤ ਦੇ ਨਾਲ ਨਹੀਂ ਬੱਝੇ ਹੋਏ। ਲਕੀਰ ਦੇ ਫਕੀਰ ਮੈਨੂੰ ਹੈਰਾਨੀ ਨਾਲ ਪੁੱਛ ਬੈਠਦੇ ਹਨ, ਜਥੇਦਾਰ ਜੀ, ਤੁਸੀਂ ਵੱਖ-ਵੱਖ ਵਿਚਾਰਾਂ ਵਾਲੇ ਸਾਰੇ ਸਮਾਗਮਾਂ ਨੂੰ ਕਿਵੇਂ ਅਟੈਂਡ ਕਰ ਲੈਂਦੇ ਹੋ? ਇਹੋ ਜਿਹੇ ਬੇਹੂਦਾ ਸਵਾਲ ਕਰਨ ਵਾਲੇ ਭੱਦਰ ਪੁਰਸ਼ਾਂ ਨੂੰ ਮੈਂ ਦੱਸਿਆ ਕਰਦਾ ਹਾਂ ਕਿ ਪਹਿਲਾਂ ਭਾਖੜਾ ਡੈਮ ਦੇ ਪਾਣੀ ਵਾਂਗ ਬਹੁਪੱਖੀ ਗਿਆਨ ਦਾ ਭੰਡਾਰ ਦਿਮਾਗ ਵਿੱਚ ਇਕੱਠਾ ਕਰੋ। ਬਸ ਫਿਰ ਤੇਲ ਦੇਖੋ ਤੇ ਤੇਲ ਦੀ ਧਾਰ ਦੇਖੋ। ਸਮੇਂ ਦਾ ਵੇਗ, ਹਵਾ ਦਾ ਰੁੱਖ ਤਾੜਦਿਆਂ ਮੂੰਹੋਂ ਫੁਰਮਾਈ ਜਾਓ। ਇਹ ਲਓ, ਜ਼ਰਾ ਇਕਾਗਰ ਚਿੱਤ ਹੋ ਕੇ ਕੁਝ ਮਿਸਾਲਾਂ ਸੁਣ ਲਓ। ਜਗਰਾਤੇ ਦਾ ਸ਼ੁਭ ਆਰੰਭ ਕਰਨ ਸਮੇਂ ਦਾਸ ਦੇ ਪ੍ਰਵਚਨ ਕੁਝ ਇਸ ਤਰ੍ਹਾਂ ਦੇ ਹੁੰਦੇ ਹਨ। ਭਗਤ ਜਨੋ, ਹਿੰਦੂ ਅਤੇ ਸਿੱਖ ਇੱਕ ਹੀ ਦਰਖਤ ਦੀਆਂ ਦੋ ਸ਼ਾਖਾਵਾਂ ਹਨ। ਹਿੰਦੂ ਸਿੱਖਾਂ ਦਾ ਨਹੁੰ ਮਾਸ ਦਾ ਰਿਸ਼ਤਾ ਆਦਿ ਜੁਗਾਤੀ ਦਾ ਹੈ। ਦੁਨੀਆ ਦੀ ਕੋਈ ਤਾਕਤ ਇਸ ਰਿਸ਼ਤੇ ਨੂੰ ਤੋੜ ਨਹੀਂ ਸਕਦੀ। ਇਸ ਸਾਂਝ ਦੀਆਂ ਤੰਦਾਂ ਗੁਰੂ ਬਾਬੇ ਦੀ ਬਾਣੀ ਵਿੱਚ ਸੁਭਾਏਮਾਨ ਹਨ। ਜਿਵੇਂ ਜਪੁਜੀ ਸਾਹਿਬ ਜੀ ਦੀ ਬਾਣੀ ਵਿੱਚ ਸ਼ਿਵ ਜੀ, ਬ੍ਰਹਮਾ, ਪਾਰਬਤੀ ਮਾਤਾ ਦਾ ਜ਼ਿਕਰ ਆਉਂਦਾ ਹੈ। ਕੁਝ ਫੁੱਟ ਪਾਊ ਤਾਕਤਾਂ ਇਸ ਪਵਿੱਤਰ ਰਿਸ਼ਤੇ ਨੂੰ ਤਹਿਸ ਨਹਿਸ ਕਰਨ 'ਤੇ ਤੁਲੀਆਂ ਹੁੰਦੀਆਂ ਹਨ, ਪਰ ਦਾਸ ਜਮਾਂਦਰੂ ਹਿੰਦੂ ਸਿੱਖ ਏਕਤਾ ਦਾ ਹਾਮੀ ਹੋਣ ਕਰਕੇ ਐਲਾਨ ਕਰਦਾ ਹੈ ਕਿ ਅਜਿਹੀਆਂ ਸ਼ਕਤੀਆਂ ਦੇ ਮਨਸੂਬੇ ਕਦੇ ਪੂਰੇ ਨਹੀਂ ਹੋਣ ਦਿਆਂਗੇ। ਭਗਤ ਜਨ ਕਈ ਮਿੰਟਾਂ ਵਿੱਚ ਤਾੜੀਆਂ ਦੀ ਗੜਗੜਾਹਟ ਮਚਾਈ ਰੱਖਦੇ ਹਨ। ਬਸ ਦੂਸਰੇ ਦਿਨ ਝਿਲਮਿਲ ਝਿਲਮਿਲ ਲਾਲ ਚੁੰਨੀ ਗਲ ਵਿੱਚ ਪਾਈ ਖੜ੍ਹਾ ਮੈਂ ਹਰ ਅਖਬਾਰ ਦੀ ਸ਼ੋਭਾ ਵਧਾ ਰਿਹਾ ਹੁੰਦਾ ਤੇ ਰੱਬ ਪੱਤਰਕਾਰਾਂ ਦਾ ਭਲਾ ਕਰੇ, ਫਿਰ ਖਾਲਿਸਤਾਨੀਆਂ ਦੇ ਇਕੱਠ ਵਿੱਚ ਮੇਰੀ ਧੂੰਆਂਧਾਰ ਤਕਰੀਰ ਇੰਜ ਹੁੰਦੀ ਹੈ। ਜੁਝਾਰੂ ਇਤਿਹਾਸ ਦੇ ਵਾਰਸ ਖਾਲਸਾ ਜੀ, ਦੁਨੀਆ ਭਰ ਵਿੱਚ ਕੋਈ ਐਸਾ ਪੰਛੀ ਪਰਿੰਦਾ ਨਹੀਂ ਜਿਸ ਦਾ ਆਪਣਾ ਆਲ੍ਹਣਾ ਨਾ ਹੋਵੇ। ਇਹ ਮੇਰੀ ਬਦਕਿਸਮਤ ਕੌਮ ਕੌਮ ਹੀ ਹੈ ਜੋ ਸੰਨ ਅਠਾਰਾਂ ਸੌ ਉਨਤਾਲੀ ਵਿੱਚ ਸਿੱਖ ਰਾਜ ਦਾ ਸੂਰਜ ਅਸਤ ਹੋਣ ਤੋਂ ਬਾਅਦ ਅੱਜ ਤੱਕ ਬੇਘਰ ਹੋਈ ਫਿਰਦੀ ਹੈ। ਆਪਣਾ ਘਰ ਸਥਾਪਿਤ ਕਰਨ ਲਈ ਸਾਡੇ ਗੱਭਰੂ ਗੱਭਰੂਆਂ ਨੇ ਬੇਥਾਹ ਖੂਨ ਵਹਾਇਆ, ਪਰ ਬ੍ਰਾਹਮਣਵਾਦ ਟੱਸ ਤੋਂ ਮਸ ਨਹੀਂ ਹੋਇਆ। ਵੀਰੋ, ਜਿੰਨਾ ਚਿਰ ਅਸੀਂ ਆਪਣੇ ਨਿਆਰੇਪਨ ਨੂੰ ਕਾਇਮ ਰੱਖਦੇ ਹੋਏ ਬਿਪਰਵਾਦ ਤੋਂ ਦੂਰ ਨਹੀਂ ਹੁੰਦੇ, ਉਦੋਂ ਤੱਕ ਸਾਡੀ ਪਛਾਣ ਖਤਰੇ ਵਿੱਚ ਪਈ ਰਹੇਗੀ।
ਅੱਗਿਓਂ ਸਿੰਘ ਜੈਕਾਰੇ ਤੇ ਜੈਕਾਰੇ ਛੱਡਦੇ ਹਨ। ਮੇਰੇ ਗਲ 'ਚੋਂ ਕੇਸਰੀ ਸਿਰਪਾਓ ਪਾਉਂਦੇ ਹਨ। ਅਖਬਾਰ ਵਿੱਚ ਖਾਲਿਸਤਾਨੀ ਆਗੂਆਂ ਵਿੱਚ ਮੈਨੂੰ ਸ਼ੁਮਾਰ ਕੀਤਾ ਗਿਆ ਹੁੰਦਾ ਹੈ। ਜਦੋਂ ਸਟੇਜ ਉੱਪਰ ਕੋਈ ਕਾਂਗਰਸ ਦਾ ਮੰਤਰੀ ਸੰਤਰੀ ਸੁਸ਼ੋਭਿਤ ਹੁੰਦਾ ਹੈ ਤਾਂ ਆਪਾਂ ਪੰਚਮ ਸੁਰ ਤੋਂ ਹੇਠਾਂ ਉਤਰ ਆਈਦਾ ਹੈ। ਦੇਖੋ ਜੀ, ਸਿਆਸਤ ਵਿੱਚ ਕੋਈ ਸਦਾ ਦੁਸ਼ਮਣ ਜਾਂ ਮਿੱਤਰ ਨਹੀਂ ਰਹਿੰਦਾ। ਸਮੇਂ ਦੇ ਹੇਰ-ਫੇਰ ਨਾਲ ਸਬੰਧ ਬਦਲਦੇ ਰਹਿੰਦੇ ਹਨ। ਛੇਵੇਂ ਗੁਰੂ ਜੀ ਦੀ ਜਹਾਂਗੀਰ ਦੇ ਨਾਲ ਦੋਸਤੀ, ਔਰੰਗਜ਼ੇਬ ਦੇ ਇੱਕ ਲੜਕੇ ਨੂੰ ਰਾਜ ਭਾਗ ਦਿਵਾਉਣ ਲਈ ਦਸਵੇਂ ਪਾਤਸ਼ਾਹ ਜੀ ਨੇ ਦਿਲ ਖੋਲ੍ਹ ਕੇ ਮਦਦ ਕੀਤੀ ਸੀ। ਇਸੇ ਤਰ੍ਹਾਂ ਅੱਜ ਸਮੇਂ ਦੀ ਲੋੜ ਹੈ ਕਿ ਪੁਰਾਣੇ ਜ਼ਖਮ ਨਾ ਛੇੜੇ ਜਾਣ। ਆਓ ਨਵੀਆਂ ਗਲਵੱਕੜੀਆਂ ਪਾਈਏ, ਆਪਸੀ ਦੂਰੀਆਂ ਮਿਟਾਉਂਦੇ ਹੋਏ ਪਿਆਰੇ ਪੰਜਾਬ ਦਾ ਭਲਾ ਸੋਚੀਏ। ਪੰਥ ਦਾ ਵੀ ਇਸੇ ਵਿੱਚ ਭਲਾ ਹੈ। ਕਾਂਗਰਸੀ ਸੱਜਣ ਮੇਰੀ ਇਤਿਹਾਸਕ ਮਿਸਾਲਾਂ ਵਾਲੀ ਸਪੀਚ ਸੁਣ ਕੇ ਬਾਗੋ ਬਾਗ ਹੋ ਜਾਂਦੇ ਹਨ। ਸੋ ਦੂਜੇ ਦਿਨ ਠਾਹ ਕਰਕੇ ਮੇਰੀ ਫੋਟੋ ਮੰਤਰੀ ਜੀ ਦੇ ਨਾਲ ਛਪੀ ਹੁੰਦੀ ਹੈ। ਜਦੋਂ ਕਦੇ ਖਾੜਕੂਆਂ ਦੇ ਸਮਾਗਮ ਵਿੱਚ ਜਾਣ ਦਾ ਸਬੱਬ ਬਣੇ ਤਾਂ ਸਟੇਜ 'ਤੇ ਖੜ੍ਹਦਿਆਂ ਹੀ ਪੈਂਦੀ ਸੱਟੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਨਾਂ ਲੈ ਕੇ ਗਰਮਾ ਗਰਮ ਨਾਅਰੇ ਮਾਰਨ ਤੋਂ ਬਾਅਦ ਸ਼ਹੀਦ ਹੋ ਚੁੱਕੇ ਕਿਸੇ ਖਾੜਕੂ ਨਾਲ ਅੰਗਲੀ ਸੰਗਲੀ ਕੱਢ ਕੇ ਗੱਚ ਜਿਹਾ ਭਰ ਕੇ ਆਖੀਦਾ ਏ, ਖਾਲਸਾ ਜੀਓ। ਦਾਸ ਨੇ ਵੀ ਸਰਕਾਰੀ ਜ਼ੁਲਮ ਆਪਣੇ ਪਿੰਡ ਤੇ ਪਿੰਡੇ 'ਤੇ ਹੰਢਾਇਆ ਹੋਇਆ ਹੈ। ਮੇਰੀ ਘਰਵਾਲੀ ਦੇ ਅਜਿਹੀ ਮੇਰੇ ਘਰਵਾਲੀ ਦੇ ਫੁੱਫੜ ਦੇ ਮਾਸੜ ਦਾ ਨੌਜਵਾਨ ਭਾਣਜਾ ਭਾਈ ਫਲਾਣਾ ਸਿੰਘ ਮੇਰੇ ਪਰਿਵਾਰ ਦਾ ਮਹਾਨ ਸ਼ਹੀਦ ਹੋਇਆ ਹੈ। ਅਖਬਾਰ ਵਿੱਚ ਫੋਟੋ ਛਪਣ ਵਾਲੀ ਬਾਜੀ ਫੇਰ ਆਪਾਂ ਜਿੱਤ ਲਈਦਾ ਹੈ। ਲਾਲ ਝੰਡੇ ਵਾਲਿਆਂ ਦੇ ਇਕੱਠ ਵਿੱਚ ਦਾਸ ਨੀਲੀ ਜਾਂ ਪੀਲੀ ਦਸਤਾਰ ਦੀ ਥਾਂ ਕਿਸੇ ਭੰਬਲਭੂਸੇ ਜਿਹੇ ਰੰਗ ਦੀ ਪੱਗ ਬੰਨ੍ਹ ਕੇ ਜਾ ਬੈਠਦਾ ਹੈ। ਕਾਮਰੇਡ ਭਰਾਵਾਂ ਦੇ ਸਮਾਗਮਾਂ ਵਿੱਚ ਕਾਮਰੇਡ ਮਾਰਕਸ ਜਾਂ ਲੈਨਿਨ ਨੂੰ ਲਾਲ ਸਲਾਮ ਆਖਦਿਆਂ ਭਾਸ਼ਣ ਇੰਜ ਸ਼ੁਰੂ ਹੁੰਦਾ ਹੈ। ਸਾਥੀਓ, ਬੁਰਜੂਆ ਸੋਚ ਨੇ ਇਨਕਲਾਬ ਦੇ ਰਾਹ ਵਿੱਚ ਐਸਾ ਰੋੜਾ ਅਟਕਾਇਆ ਹੋਇਆ ਹੈ ਕਿ ਜਦੋਂ ਤੱਕ ਮਿਹਨਤਕਸ਼ ਤੇ ਕਿਰਤੀ ਜਮਾਤ ਲੋਹੇ ਦੀ ਲੱਠ ਵਰਗਾ ਇਕੱਠ ਕਰਕੇ ਆਪਣੇ ਹੱਕਾਂ ਲਈ ਨਹੀਂ ਜੂਝਦੀ, ਇਨਕਲਾਬ ਦੂਰ ਹੁੰਦਾ ਚਲਾ ਜਾਏਗਾ। ਸਮਾਂ ਮੰਗ ਕਰਦਾ ਹੈ ਕਿ ਮਲਕ ਭਾਗੋ ਨੂੰ ਪਛਾੜ ਕੇ ਆਪਾਂ ਲਾਲੋਆਂ ਦੇ ਵਿਹੜੇ ਵਿੱਚ ਰੋਸ਼ਨੀ ਦੇ ਦੀਪ ਜਗਾਈਏ। ਧਾਰਮਿਕ ਵਖਰੇਵਿਆਂ ਕਾਰਨ ਵੰਡੀ ਪਈ ਭਾਰਤੀ ਜਨਤਾ ਦੀ ਮੁਕਤੀ ਮਾਰਕਸ ਅਪਣਾਓ।
ਸਾਰਾ ਹਾਲ ਤਾੜੀਆਂ ਨਾਲ ਗੂੰਜਦਾ ਹੈ ਤੇ ਸਰੋਤੇ ਮੂੰਹ ਨਾਲ ਮੂੰਹ ਜੋੜ ਕੇ ਮੇਰੀ ਵਿਦਵਤਾ ਦੀਆਂ ਗੱਲਾਂ ਕਰਦੇ ਹਨ। ਦਾਤੀ ਹਥੌੜੇ ਦੇ ਨਿਸ਼ਾਨ ਵਾਲਾ ਚਮਕਦਾ ਮੋਮੈਂਟੋ ਲੈਂਦਿਆਂ ਮੇਰੀ ਫੋਟੋ ਅਖਬਾਰਾਂ ਵਿੱਚ ਛਪ ਜਾਂਦੀ ਹੈ। ਕਿੰਨੇ ਸੱਭਿਆਚਾਰਕ ਮੇਲੇ ਵਿੱਚ ਮੇਰੀ ਟੌਰ ਵੇਖਣ ਵਾਲੀ ਹੁੰਦੀ ਹੈ। ਕੋਟ ਪੈਂਟ ਟਾਈ ਵਿੱਚ ਸਜਿਆ ਹੋਇਆ ਦੇਖ ਕੇ ਸਟੇਜ ਸਕੱਤਰ ਵਾਰ-ਵਾਰ ਮੇਰੀ ਪਰਸਨੈਲਿਟੀ ਦਾ ਗੁਣਗਾਨ ਕਰਦੇ ਹਨ। ਜਦੋਂ ਦੋ ਸ਼ਬਦ ਬੋਲਣ ਲਈ ਮੇਰੀ ਵਾਰੀ ਆਉਂਦੀ ਹੈ ਤਾਂ ਮੈਂ ਗਿੱਧੇ ਭੰਗੜੇ ਦੀਆਂ ਸਿਫਤਾਂ ਕਰਦਿਆਂ ਮੈਂ ਗੁਰਬਾਣੀ ਦੀ ਤੁਕ ਨੱਚਣ ਕੁੱਦਣ ਮਨ ਕਾ ਚਾਉ ਬੋਲਣ ਲਈ ਨਹੀਂ ਭੁੱਲਦਾ। ਨਾਲ ਦੋ ਚਾਰ ਗਾਉਣ ਵਾਲਿਆਂ ਦੇ ਨਾਂ ਵੀ ਲੈ ਲੈ ਕੇ ਦੱਸ ਦਿੰਦਾ ਹਾਂ ਕਿ ਮਹਾਨ ਸੰਗੀਤ ਆਚਾਰੀਆ ਫਲਾਣਾ ਜੀ, ਇਹਨਾਂ ਦਾ ਗਾਇਨ ਸੁਣ ਕੇ ਤਾਨਸੇਨ ਚੇਤੇ ਆ ਜਾਂਦਾ ਹੈ। ਮੇਰੀਆਂ ਇਹ ਕਥਨੀਆਂ ਸੁਣ ਕੇ ਸਟੇਜ ਸਕੱਤਰ ਬੀਬੀ ਚਾਂਭਲ ਚਾਂਭਲ ਕੇ ਮੇਰੇ ਨਾਂ ਦੀਆਂ ਜ਼ੋਰਦਾਰ ਤਾੜੀਆਂ ਮਾਰਨ ਲਈ ਆਖਦੇ ਹਨ। ਤੂੰ ਮੈਨੂੰ ਮੀਆਂ ਕਹੀਂ, ਮੈਂ ਤੈਨੂੰ ਕਾਜੀ ਕਹਾਂਗਾ, ਫਾਰਮੂਲਾ ਜਿਹੜਾ ਹੈ ਵਰਤ ਲਈਦਾ ਹੈ ਅਤੇ ਪ੍ਰਸ਼ੰਸਾ ਦੇ ਪੁਲ ਬੰਨ੍ਹ ਦਈਦਾ ਹੈ। ਸੋ ਫਿਰ ਗੁਰਦੁਆਰੇ ਜਾ ਕੇ ਫਤਿਹ ਬੁਲਾਈਦਾ ਹੈ। ਤੁਸੀਂ ਜਾਣਦੇ ਹੀ ਹੋ ਕਿ ਖੜ੍ਹਾ ਪਾਣੀ ਸੜਾਂਦ ਮਾਰਨ ਲੱਗ ਪੈਂਦਾ ਹੈ, ਚਲਦਾ ਪਾਣੀ ਸਦਾ ਪੀਣ ਜੋਗਾ ਹੁੰਦਾ ਹੈ। ਸੋ ਪਿਆਰਿਓ, ਚੱਲਣ ਦਾ ਹੀ ਜ਼ਿੰਦਗੀ ਹੈ, ਗਤੀਸ਼ੀਲ ਹੋਣਾ ਵਿਕਾਸ ਦੀ ਮੂਲ ਧਾਰਨਾ ਹੈ। ਪ੍ਰੋਫੈਸਰ ਮੋਹਨ ਸਿੰਘ ਵੀ ਕਹਿੰਦੇ ਹਨ ਕਿ ਜੀਵਨ ਅਦਲਾ ਬਦਲੀ ਤੋਂ ਹੋਣਾ ਰੰਗ ਬਰੰਗਾ, ਸੋ ਮੁਰਦੇ ਭਗਤਾਂ ਨਾਲੋਂ ਇੱਕ ਜਿਉਂਦਾ ਕਾਫਰ ਚੰਗਾ। ਸੋ ਪਿਆਰਿਓ, ਇੱਕੋ ਕਿੱਲੇ 'ਤੇ ਬੰਨੇ ਰਹਿਣ ਨਾਲ ਹਰਫਨ ਮੌਲਾ ਹੋ ਕੇ ਆਪ ਵੀ ਰਾਜੀ ਰਹੋ ਅਤੇ ਦੂਜਿਆਂ ਨੂੰ ਵੀ ਰਾਜੀ ਖੁਸ਼ੀ ਰੱਖੋ। चंदा देते हैं मस्जिद में और पीते हैं मैखाने में, ਖੁਦਾ ਵੀ ਰਾਜੀ ਰਹੇ ਅਤੇ ਸ਼ੈਤਾਨ ਵੀ ਨਾਰਾਜ਼ ਨਾ ਹੋ।